ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ, ਠੀਕ ਜੇ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਬਸ ਠੀਕ, ਵਧੀਆ, ਕਿਰਪਾ ਬਾਬੇ ਨਾਨਕ ਦੀ ਪੁੱਤ, ਰਾਜੀ ਖੁਸ਼ੀ ਰਹੋ।
ਹਾਂਜੀ ਬੀਜੀ, ਅੱਜ ਨਾ ਅ, ਅੰਤਰਿਕਸ਼ ਵੀਰ ਜੀ ਦਾ ਸਵਾਲ ਸੀਗਾ ਤੁਹਾਨੂੰ। ਉਹ ਪੁੱਛ ਰਹੇ ਸੀਗੇ ਕਿ ਅ, ਜਦੋਂ ਤੁਸੀਂ ਛੋਟੇ ਹੁੰਦੇ ਸੀਗੇ, ਨਿੱਕੇ ਹੁੰਦੇ ਸੀ ਤੇ ਬਚਪਨ ਦੇ ਵਿੱਚ ਤੁਸੀਂ ਫਿਰ ਕੀ ਕਰਦੇ ਹੁੰਦੇ ਸੀਗੇ ਸਾਰਾ ਦਿਨ, ਤੇ ਫਿਰ ਜਦੋਂ ਤੁਸੀਂ ਵੱਡੇ ਜਵਾਨੀ ਦੇ ਵਿੱਚ ਫਿਰ ਸਾਰਾ ਦਿਨ ਕੀ ਕਰਦੇ ਹੁੰਦੇ ਸੀ?
ਪਹਿਲਾਂ ਮੇਰੇ ਪੁੱਤ ਦਾ ਵੀ ਸਾਰਿਆਂ ਨੂੰ ਮੇਰੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹੜੇ ਜਿਹੜੇ ਮੈਨੂੰ ਯਾਦ ਕਰਦਾ, ਬਹੁਤ ਬਹੁਤ ਧੰਨਵਾਦ, ਤੇ ਅਰਸ਼ ਪੁੱਤ ਦਾ ਬਹੁਤ ਧਿਆਨ ਧੰਨਵਾਦ ਧੰਨਵਾਦ ਹੈ। ਤੇ ਮੈਨੂੰ ਪੂਰਾ ਨਾਂ ਨਹੀਂ ਆਇਆ ਪੁੱਤ। ਅਰਸ਼ ਰਿਕਸ਼, ਬਹੁਤ ਬਹੁਤ ਧੰਨਵਾਦ, ਮੇਰੇ ਪੁੱਤ ਨੂੰ ਬਹੁਤ ਯਾਦ ਕਰਦਾ ਵਾ।
ਅੰਤਰਿਕਸ਼ ਵੀਰ ਜੀ, ਹਾਂਜੀ।
ਹੂੰ। ਬਚਪਨ ਵਿੱਚ ਅਸੀਂ ਭੈਣ ਭਰਾ ਜ਼ਿਆਦਾ ਸਾਂ, ਤਾਏ ਚਾਚੇ ਦੇ ਪੁੱਤ ਵੀ, ਭੈਣਾਂ ਵੀ। ਅਸੀਂ ਤੇ ਪਹਿਲਾਂ ਥੋੜ੍ਹਾ ਥੋੜ੍ਹਾ ਸਕੂਲ ਵੀ ਗਏ ਸਾਂ। ਸਕੂਲੇ ਜਾ ਕੇ ਤੇ ਉਹ ਸਲੇਟਾਂ ਹੁੰਦੀਆਂ ਸੀ ਤੇ ਕਹਤੇ ਹੁੰਦੇ ਸੀ ਉਹ ਸਲੇਟੀਆਂ, ਉਹਨਾਂ ਨੇ ਉੱਥੇ ਟੀਚਰਾਂ ਨੇ ਦੱਸ ਦੇਣਾ, ਉੱਤੇ ਬਲੈਕ ਬੋਰਡ 'ਤੇ ਲਿਖਿਆ ਹੁੰਦਾ ਸੀ ਤੇ ਉਹਨਾਂ ਵੇਖ ਵੇਖ ਫਟਾਫਟ ਲਿਖੀ ਜਾਣਾ, ਮਿਟਾਈ ਜਾਣਾ, ਲਿਖੀ ਜਾਣਾ, ਮਿਟਾਈ ਜਾਣਾ।
ਅੱਛਾ।
ਟੀਚਰ ਹਟ ਵੀ ਜਾਂਦੇ ਤਾਂ ਵੀ ਉਹ ਲਿਖੀ ਜਾਣਾ, ਮਿਟਾਈ ਜਾਣਾ, ਲਿਖੀ ਜਾਣਾ, ਮਿਟਾਈ। ਜੇ ਨਹੀਂ ਉਹਨਾਂ ਦਾ ਦਾਅ ਲੱਗਾ, ਸਲੇਟ ਹੀ ਮੁੱਕ ਗਈ ਹੈ ਤੇ ਭੁੰਜੇ ਹੀ ਲਕੀਰਾਂ ਮਾਰ ਮਾਰ ਤੇ ਉੱਥੇ ਊੜਾ ਆੜਾ ਲਿਖੀ ਜਾਣਾ ਤੇ ਸੌ ਦੀ ਗਿਣਤੀ ਕਰੀ ਜਾਣੀ।
ਅੱਛਾ।
ਉੱਥੋਂ ਘਰ ਸਕੂਲ ਤੋਂ ਘਰ ਆ ਗਏ ਆ, ਉਹ ਜਿਸ ਤਰ੍ਹਾਂ ਵੀ ਵੀ ਉੱਥੋਂ ਬੋਰੀਆਂ 'ਤੇ ਪੜ੍ਹੀਦਾ ਸੀ ਤੇ ਟੀਚਰ ਚਲੋ ਵਧੀਆ ਸੀ, ਸਕੂਲ ਵਧੀਆ, ਉਹ ਉਹ ਸਕੂਲ ਵਧੀਆ ਸੀ ਸਗੋਂ। ਤੇ ਉਹ ਫਿਰ ਆ ਜਾਣਾ, ਆਪਣੀ ਘਰੋਂ ਬੋਰੀ ਖੜੀਦੀ ਸੀ ਤੇ ਆਣ ਕੇ ਘਰ ਫਿਰ
ਅੱਛਾ। ਸਲੇਟ ਵੀ ਆਪਣੀ?
ਸਲੇਟ ਸਾਰੀਆਂ, ਸਲੇਟ ਵੀ ਆਪਣੀ, ਸਲੇਟੀਆਂ ਵੀ ਆਪਣੀਆਂ, ਬੋਰੀ ਵੀ ਆਪਣੀ, ਕਿਤਾਬਾਂ ਵੀ ਆਪਣੀਆਂ ਹੀ।
ਅੱਛਾ।
ਤੇ ਜਦੋਂ ਨਹੀਂ ਜ਼ਿਆਦਾ ਕਿਸੇ ਕੋਲ ਲਈ ਜਾਂਦੇ, ਫਿਰ ਜਦੋਂ ਅੱਧੇ ਮੁੱਲ 'ਤੇ ਨਹੀਂ ਵਿਕ ਜਾਂਦੀਆਂ, ਉਹ ਖਰੀਦ ਲਈਦੀਆਂ ਹੁੰਦੀਆਂ ਨਵੀਆਂ ਨਵੀਆਂ ਵੇਖ ਕੇ, ਉਹ ਖਰੀਦ ਲੈਣੀਆਂ ਤੇ ਆਪਣੀਆਂ ਫਿਰ ਸਾਂਭ ਸੰਗ ਰੱਖ ਕੇ ਉਹ ਫਿਰ ਗਾੜੀ ਅੱਧੇ ਮੁੱਲ 'ਤੇ ਵੇਚ ਦੇਣੀਆਂ।
ਹਾਂ। ਹੂੰ। ਹੂੰ।
ਤੇ ਇਸ ਤਰ੍ਹਾਂ ਕਰਨਾ ਵੀ ਚੀਜ਼ ਬੜੀ ਸਾਂਭ ਕੇ ਰੱਖਣੀ। ਜਦੋਂ ਫਿਰ ਘਰ ਆਉਣਾ ਤੇ ਘਰ ਆਣ ਕੇ ਫਿਰ ਜਿਹੜੀਆਂ ਠੀਕਰੀਆਂ ਹੁੰਦੀਆਂ ਸੀ, ਉਹ ਠੀਕਰੀਆਂ ਨਾਲ ਖੇਡਣਾ।
ਹੂੰ।
ਰੋੜੇ ਹੁੰਦੇ, ਰੋੜੇ 'ਚ ਇੱਕ ਚੋ ਠੀਕਰੀਆਂ ਤੇ ਇੱਕ ਰੋੜੇ ਹੁੰਦੇ, ਉਹਨਾਂ ਨਾਲ ਖੇਡਣਾ।
ਅੱਛਾ ਜੀ।
ਫਿਰ ਮੁੜ ਕੇ ਇਸ ਤਰ੍ਹਾਂ ਲਕੀਰਾਂ ਜਿਹੀਆਂ ਵਾਹੁਣੀਆਂ ਕੰਧਾਂ 'ਤੇ, ਕੰਧਾਂ 'ਤੇ ਲਕੀਰਾਂ ਵਾਹ ਵਾਹ ਤੇ ਲੁਕ ਜਾਣਾ, ਦੂਜੇ ਜਣੇ ਮਿਟਾਉਣੀਆਂ। ਆਹ ਖੇਡਣਾ ਖੇਡਣਾ। ਮੁੜ ਕੇ ਫਿਰ ਵਿਚਾਰਿਆਂ ਨੂੰ ਰੋਟੀ ਰਾਟੀ ਪੱਕ ਜਾਣੀ, ਮਾਵਾਂ ਨੇ ਆਵਾਜ਼ ਵੀ ਖਾ ਲਓ ਨਿਆਣਿਓ ਰੋਟੀ, ਰੋਟੀ ਖਾ ਲਓ ਨਿਆਣਿਓ, ਤੇ ਨਿਆਣਿਆਂ ਨੇ ਆਵਾਜ਼ ਹੀ ਨਾ ਦੇਣੀ, ਨਿਆਣੇ ਬੜੇ ਸੀ ਤੇ ਮੁੜ ਕੇ ਖੇਡ ਖੇਡ ਕੇ ਜਦੋਂ ਆਉਣਾ ਨਹਾ ਧੋ ਕੇ ਤੇ ਫਿਰ ਰੋਟੀ ਖਾਣੀ।
ਅੱਛਾ। ਹਾਂ।
ਤੇ ਫਿਰ ਜਦੋਂ ਕੋਈ ਸ ਸਲਾਈਆਂ ਦੇ ਨਾਲ ਕੋਈ ਸਵੈਟਰ ਸ਼ੁਰੂ ਕੀਤਾ ਹੁੰਦਾ ਸੀ, ਕੋਈ ਆਪਣੀ ਸਿਰਹਾਣੇ ਸ਼ੁਰੂ ਕੀਤੇ ਹੁੰਦੇ ਸੀ, ਪ ਪੱਖੀ ਹੋਣੀ ਵੀ ਜਿਹੜੀ ਚੀਜ਼ ਸ਼ੁਰੂ ਕੀਤੀ ਫਿਰ ਉਹਨੂੰ ਬਹਿ ਕੇ ਫਿਰ ਉਹ ਸਾਰੀਆਂ ਨੇ ਘਰ ਘਰ ਰੁੱਖ ਹੁੰਦੇ, ਰੁੱਖਾਂ ਥੱਲੇ ਮੰਜੀਆਂ ਡਾਹ ਲੈਣੀਆਂ ਤੇ ਉਹ ਵੱਡੀਆਂ ਭੈਣਾਂ ਨੇ ਵੀ ਵੱਡੀਆਂ ਵੱਡੀਆਂ ਚੀਜ਼ਾਂ ਕੱਢਣੀਆਂ ਤੇ ਆਪ ਅਸੀਂ ਲਾਗੇ ਛੋਟੇ ਛੋਟੇ ਲੈ ਕੇ ਤੇ ਉਹਨਾਂ ਦੇ ਨਾਲ ਸੂਈ ਨਾਲ ਕੱਢਦੇ ਰਹਿਣਾ ਤੇ ਸਾਰੀ ਜਾਂਚ ਸਿੱਖ ਲਈ।
ਹੂੰ। ਹੂੰ। ਹੂੰ।
ਦਸੂਤੀ ਦੀ, ਪੋਲਾ ਤੋਪਾ, ਹਿਰਮਚੂ, ਪੱਖੀਆਂ ਤੇ ਅਟਕਲੀਏ ਪਾਉਣੇ, ਦਰੀਆਂ 'ਤੇ ਪਾਉਣੇ, ਲਹਿਰੀਏ ਦਰੀ।
ਹੂੰ। ਹੂੰ।
ਫਿਰ ਜਦੋਂ ਉਹਨਾਂ ਨੇ ਉੱਠ ਖਲੋਣਾ ਤੇ ਛੇਤੀ ਫਿਰ ਉਹ ਅਸੀਂ ਦਬਾ ਦਬ ਬਹਿ ਜਾਣਾ, ਦਰੀ 'ਤੇ ਬਹਿ ਜਾਣਾ ਵੀ ਅਸੀਂ ਵੀ ਜਾ ਸਕੀਏ। ਉਹ ਥੋੜ੍ਹੇ ਥੋੜ੍ਹੇ ਜਦੋਂ ਜ਼ਿਆਦਾ ਉਣਤੀ ਹੁੰਦੀ, ਉਹ ਜਿਹੜਾ ਤਾਣਾ ਪਾ ਜਾਂਦਾ ਦਰੀ ਦਾ, ਉਹ ਥੋੜ੍ਹੇ ਥੋੜ੍ਹੇ ਧਾਗੇ ਚੁੱਕੀ ਦੇ ਅਤੇ ਉਹ ਪਿੱਛੋਂ ਡਰ ਵੀ ਹੁੰਦਾ ਵੀ ਆਣ ਕੇ ਸਾਨੂੰ ਗੁੱਸੇ ਵੀ ਨਾਲ ਵੱਡੀਆਂ ਭੈਣਾਂ ਵੀ ਇਹ ਤੋਂ ਕੋਈ ਤੋਪਾ ਨਾ ਤੋੜ ਦੇਣ।
ਹੂੰ।
ਪਰ ਅਸੀਂ ਨਹੀਂ, ਅਸੀਂ ਬੜੇ ਪ੍ਰੇਮ ਨਾਲ ਓਨੇ ਤੋਪੇ ਚੁੱਕਦੇ ਹਾਂ ਤਾਂ ਧਾਗੇ ਜਿੰਨੇ ਦੇ ਵਿੱਚ ਉਹ ਧਾਗਾ ਲੰਘ ਹੀ ਜਾਣਾ ਹੁੰਦਾ ਸੀ।
ਅੱਛਾ।
ਅਤੇ ਫਿਰ ਮੁੜ ਕੇ ਉਹਨਾਂ ਨੇ ਆਖਣਾ, ਨਹੀਂ ਨਹੀਂ, ਠੀਕ ਬਣਾਇਆ, ਠੀਕ ਬਣਾਇਆ, ਬਹਿ ਜਾਓ, ਬਹਿ ਜਾਓ ਤੁਸੀਂ ਹੁਣ ਹੁਣ ਅਸੀਂ ਫਿਰ ਬਹਿ ਜਾਣਾ ਅਤੇ ਪਰ ਪਿੱਛੋਂ ਡਰ ਬੜਾ ਹੁੰਦਾ ਸੀ ਵੀ ਆ ਗਏ ਤੇ ਸਾਡੇ ਲੱਕ 'ਚ ਇੱਕ ਦੋ ਦੋ ਛੱਡ ਦੇਣੀ ਵੀ ਖਰਾਬ ਕਰਤੇ।
ਹੂੰ।
ਪੱਖੀ ਤੇ ਫਿਰ ਇੱਕ ਅੱਠ ਕਿੱਲੇ ਦੀ ਪੱਖੀ ਹੁੰਦੀ, ਇੱਕ ਟੁਕੜੀਆਂ ਦੀ ਪੱਖੀ ਹੁੰਦੀ ਸੀ। ਉਹ ਪੱਖੀਆਂ ਬਹੁਤ ਸੋਹਣੀਆਂ ਹੁੰਦੀਆਂ, ਝਾਲਰਾਂ ਲਾਉਣੀਆਂ, ਉਹਨਾਂ ਨੂੰ ਸਿਤਾਰੇ ਲਾਉਣੇ, ਕਈ ਵਾਰ ਨਿੱਕੇ ਨਿੱਕੇ ਮੋਤੀ ਲਾਉਣੇ ਛਣਕਣ ਜਿਹੇ ਵਾਲੇ ਥੱਲੇ, ਘੁੰਗਰੀਆਂ ਨਿੱਕੀਆਂ ਨਿੱਕੀਆਂ ਲਾਉਣੀਆਂ, ਪੱਖੀ ਹਿੱਲਣੀ ਤੇ ਘੁੰਗਰੀਆਂ ਛਣਕਣੀਆਂ।
ਹੂੰ। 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 ਅੱਛਾ।
ਵੀ ਇੰਨੀਆਂ ਵੀ ਦਸ ਦਸ ਬਾਰਾਂ ਬਾਰਾਂ ਪੱਖੀਆਂ ਦਾਜ 'ਚ ਬਣਾ ਕੇ ਵੀ ਜਿੰਨੀਆਂ ਕੁੜੀਆਂ ਹੀ ਦਾਜ ਆਪਣਾ ਘਰੇ ਬਣਾਉਂਦੀਆਂ ਸੀ, ਰੀਸੋ ਰੀਸੀ ਰੀਸੋ ਰੀਸੀ ਵੀ ਇਹਦਾ ਬਣ ਗਿਆ, ਮੈਂ ਵੀ ਬਣਾ ਲਾਂ, ਬਣਾ ਬਣਾ ਰੱਖੀ ਜਾਣਾ ਮਾਵਾਂ ਨੇ। ਫਿਰ ਉਹ ਫਿਰ ਇਹ ਕੰਮ ਕਰਕੇ ਕਿ ਅਤੇ ਮੁੜ ਕੇ ਫਿਰ ਪੜ੍ਹਾਉਂਦਾ ਕੋਈ ਪੰਜਾਂ ਜਮਾਤਾਂ ਤੋਂ ਕੋਈ ਗਾਂਹ ਲੰਘਾਉਂਦਾ ਨਹੀਂ ਸੀ। ਮੁੰਡੇ ਦਸ ਪੜ੍ਹ ਜਾਂਦੇ ਸੀ, ਕੁੜੀਆਂ ਤਾਂ ਪੰਜਵੀਂ ਤੋਂ ਕੋਈ ਨਹੀਂ ਟਪਾਉਂਦਾ ਗਾ।
ਹੂੰ। ਹੂੰ। ਹੂੰ।
ਅਤੇ ਉਹ ਵੀ ਬਦੋ ਬਦੀ ਸੌਦੇ ਹੁੰਦੇ ਸੀ, ਆਖਣਾ ਨਹੀਂ। ਤੇ ਇੱਕ ਦਿਨ ਮੈਂ ਕਿਹਾ ਮੈਂ ਸਾਈਕਲ ਹੀ ਨਾ ਸਿੱਖ ਲਵਾਂ, ਅਤੇ ਮੈਂ ਸਾਈਕਲ ਲੈ ਕੇ ਮੈਂ ਫਿਰ ਬਾਹਰ ਗਲੀ 'ਚ ਆਈ ਅਤੇ ਮੇਰੇ ਮੇਰੇ ਪਾਪੇ ਨੇ ਫੜ ਕੇ ਕਹਿੰਦਾ ਵੀ ਨਹੀਂ, ਕਹਿੰਦਾ ਵੀ ਕੁੜੀਆਂ ਨਹੀਂ ਸਾਈਕਲ ਚਲਾਉਂਦੀਆਂ ਹੁੰਦੀਆਂ।
ਅੱਛਾ। ਹਾਂ। ਅੱਛਾ।
ਉਹ ਮੇਰੇ ਕੋਲ ਸਾਈਕਲ ਫੜ ਕੇ ਲੈ ਗਿਆ।
ਹਾਂ।
ਮੈਂ ਉੱਥੇ ਬੈਠੀ ਰਹੀ ਵੀ ਮੈਂ ਤਾਂ ਚਲਾਉਣਾ ਹੀ ਹੁਣ।
ਅੱਛਾ।
ਤੇ ਫਿਰ ਮੈਂ ਮੇਰੀ ਮੈਂ ਬੀਬੀ ਆਈ, ਕਹਿੰਦੀ ਵੀ ਨਹੀਂ, ਆ ਜਾ ਪੁੱਤ, ਕੁੜੀਆਂ ਨਹੀਂ ਚਲਾਉਂਦੀਆਂ ਹੁੰਦੀਆਂ, ਆ ਜਾ, ਕੋਈ ਗੱਲ ਨਹੀਂ।
ਹੂੰ।
ਮੈਂ ਆ ਗਈ ਅਤੇ ਪਰ ਫਿਰ ਮੇਰੇ ਮਨ 'ਚ ਰਿਹਾ ਵੀ ਜੇ ਮੈਂ ਥੋੜ੍ਹਾ ਕੁ ਹੋਰ ਚਲਾ ਲੈਂਦੀ ਨਾ ਤਾਂ ਮੈਨੂੰ ਜਾਚ ਆ ਜਾਣੀ ਸੀ।
ਹਾਂ, ਜਾ ਚਲੇ।
ਉਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ, ਖੇਡਾਂ ਖੱਡਾਂ ਹੀ। ਮੁੜ ਕੇ ਆਣ ਕੇ ਫਿਰ ਜੇ ਕਿਤੇ ਮੀਂਹ ਪੈ ਜਾਣਾ ਅਤੇ ਮੀਂਹ ਦੇ ਵਿੱਚ ਬੜਾ ਪਾਣੀ ਆ ਜਾਣਾ।
ਹੂੰ। ਹੂੰ।
ਅਤੇ ਇੱਕ ਨਾ ਸਾਡੇ ਵਿਹੜੇ 'ਚ ਬੜਾ ਮੀਂਹ ਪਿਆ ਅਤੇ ਨਿਆਣੇ ਸਾਰੇ ਨਹਾਉਣ, ਅਤੇ ਉਦੋਂ ਕੰਧਾਂ ਕੱਚੀਆਂ ਹੁੰਦੀਆਂ ਅਤੇ ਕੰਧ ਡਿੱਗ ਪਈ ਇੱਕ।
ਹੂੰ।
ਪਾਣੀ ਬਹੁਤ ਆ ਗਿਆ ਅਤੇ ਅਸੀਂ ਸਾਰੇ ਨਹਾਉਣ ਲੱਗ ਪਏ।
ਹੂੰ।
ਅਤੇ ਉੱਥੇ ਨਹਾਉਂਦਿਆਂ ਨਹਾਉਂਦਿਆਂ ਵਿਹੜੇ 'ਚ ਕਿਤੇ ਲੋ ਲੋਹੇ ਦੀਆਂ ਟਿੰਡਾਂ ਹੀ ਪਈਆਂ, ਖੂਹ ਦੀਆਂ ਟਿੰਡਾਂ ਜਿਹੜੀਆਂ ਹੁੰਦੀਆਂ, ਉਹ ਮੇਰੀ ਲੱਤ 'ਤੇ ਵੱਜ ਗਈ।
ਹੂੰ। ਅੱਛਾ।
ਵੱਜ ਗਈ ਅਤੇ ਲਹੂ ਨਾਲ ਹੱਡੀ ਵੀ ਹੱਡੀ ਨਾਲ ਹੀ ਵੱਢੀ ਗਈ।
ਹੂੰ।
ਉਹ ਮੁੜ ਕੇ ਪਾਣੀ ਤੇ ਖੂਨ ਜਾਵੇ ਇੱਦਾਂ ਵੀ ਜਿੱਦਾਂ ਨਹਿਰ ਵਗਦੀ ਜਾਂਦੀ ਹੈ।
ਹੂੰ।
ਸਾਰੇ ਆਖਣੇ ਬੜਾ ਵਗਣ ਡਿਆ, ਅਤੇ ਮੈਂ ਮੈਂ ਪਾਣੀ ਪਾਈ ਜਾਂ ਉੱਤੇ, ਚੱਲ ਕੋਈ ਨਹੀਂ, ਆਪੇ ਵਗਣੋਂ ਹਟ ਜਾਊਗਾ। ਉਹ ਫਿਰ ਮੇਰੇ ਪਾਪੇ ਨੂੰ ਪਤਾ ਲੱਗ ਛੇਤੀ ਛੇਤੀ, ਫਿਰ ਉਦੋਂ ਡਾਕਟਰ ਡੂਕਟਰ ਕੋਈ ਏਡਾ ਹੁੰਦਾ, ਦੇਸੀ ਜਿਹੇ ਹਕੀਮ ਸੀ। ਉਹ ਮੈਨੂੰ ਚਦਰਾਂ ਚੁੱਕ ਕੇ ਅਤੇ ਦੇਸੀ ਹਕੀਮ ਕੋਲ ਲੈ ਗਿਆ ਅਤੇ ਉਹਨੇ ਉੱਤੇ ਪਤਾ ਨਹੀਂ ਕੀ ਪੱਟੀ ਜਿਹੀ ਕੋਈ ਬੰਨ੍ਹਦੀ, ਪਾਊਡਰ ਜਿਹਾ ਲਾ ਕੇ ਤੇ ਕੋਈ ਨਾ ਹਇਆ ਜਿਹਾ ਲਾ ਕੇ ਤੇ ਪੱਟੀ ਬੰਨ੍ਹ ਕੇ ਲੱਤ ਮੇਰੀ ਬੰਨ੍ਹ ਦਿੱਤੀ।
ਹੂੰ। ਅੱਛਾ।
ਬੰਨ੍ਹ ਦਿੱਤੀ, ਪਰ ਮੈਂ ਫੇਰ ਨਹੀਂ ਰੁਕੀ।
ਹੂੰ।
ਇੱਧਰੋਂ ਪੌੜੀਆਂ ਚੜ੍ਹ ਕੇ ਦੂਜੀਆਂ ਪੌੜੀ ਉੱਤਰ ਜਾ, ਉੱਧਰ ਪੌੜੀਆਂ ਚੜ੍ਹ ਕੇ ਦੂਜੀਆਂ ਉੱਤਰ ਕੇ।
ਹੂੰ। ਹੂੰ।
ਫਿਰ ਜਿਹੜੀ ਪਰਾਲੀ ਹੁੰਦੀ ਝੋਨੇ ਦੀ, ਉਹ ਬੜੇ ਢੇਰ ਲੱਗੇ ਨੇ ਰੱਖੇ, ਪੱਠੇ ਪੁੱਠੇ ਹੱਥ ਪਾਈ ਨੇ, ਫਿਰ ਕੋਠੇ ਚੜ੍ਹ ਕੇ ਛਾਲਾਂ ਮਾਰ ਦੇਣੀ ਉਹਦੇ 'ਤੇ।
ਹੂੰ। ਹੂੰ।
ਉੱਤੇ ਛਾਲ ਛਾਲਾਂ ਛਾਲਾਂ ਮਾਰਦੇ। ਬਚਪਨ ਦੀਆਂ ਇਹੋ ਜਿਹੀਆਂ ਖੇਡਾਂ ਸੀ ਵੀ ਕਦੀ ਕੁਛ, ਕਦੀ ਕੁਛ, ਕਦੀ ਕੁਛ, ਇਹੋ ਜਿਹੀ ਖੇਡ ਕੱਢ ਕੇ।
ਉਦੋਂ ਟਾਈਮ ਜ਼ਿਆਦਾ ਹੁੰਦਾ ਸੀ ਨਾ ਸਕੂਲ, ਫਿਰ ਦੋ ਤਿੰਨ ਘੰਟੇ ਲੱਗਦਾ ਹੋਣਾ।
ਸਕੂਲ ਤੇ ਚਾਰ ਕੁ ਵਜੇ ਨਾਲ ਆ ਜਾਈਦਾ ਸੀ ਸਕੂਲੋਂ ਉਸ ਤਰ੍ਹਾਂ।
ਨਹੀਂ, ਕਿੰਨੇ ਵਜੇ ਲੱਗਦਾ ਸੀ? ਦੁਪਹਿਰੇ ਲੱਗਦਾ ਹੁੰਦਾ ਹਨਾ?
ਆ ਨਹੀਂ ਨਹੀਂ, ਅੱਠ ਵਜੇ ਲੱਗਣਾ ਸਕੂਲ, ਨੌ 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 ਵਜੇ ਲੱਗਣਾ ਤੇ ਨੌ ਵਜੇ ਲੱਗਣਾ, ਤਿੰਨ ਵਜੇ, ਚਾਰ ਵਜੇ ਛੁੱਟੀ ਹੋ ਜਾਂਦੀ ਸੀ।
ਸਵੇਰੇ? ਸਵੇਰੇ ਨੌ ਵਜੇ।
ਤੇ ਜਿਹੜੇ ਦੋ ਪੂਰਾ ਪੂਰਾ ਦਿਨ ਸਕੂਲ ਲੱਗਦਾ ਸੀ।
ਅੱਛਾ, ਪੂਰਾ ਦਿਨ ਹੀ ਲੱਗਦਾ ਸੀ ਸਕੂਲ?
ਤੇ ਜਦੋਂ ਪਹਾੜੇ ਪੜ੍ਹਨੇ ਨਾ ਵੀ ਪਿੰਡ ਆਵਾਜ਼ ਆ ਜਾਂਦੀ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ।
ਹਾਂ ਹਾਂ।
ਤੇ ਉਹ ਜਦੋਂ ਨਾ ਕਰਨਾ ਤੇ ਉੱਥੋਂ ਜਦੋਂ ਤੁਰ ਪੈਣਾ ਸਕੂਲੋਂ, ਇੱਕਦਮ ਸਕੂਲੋਂ ਜਦੋਂ ਬੱਚੇ ਨਿਕਲਣੇ ਨਾ, ਜਿਸ ਤਰ੍ਹਾਂ ਵੀ ਕੋਈ ਚੀਜ਼ ਨੱਠਦੀ ਬਾਹਰ ਨੂੰ ਵੀ ਚੱਲੀ ਹੁਣ, ਨੱਠਿਆਂ ਆਉਣਾ ਤੇ ਇਸ ਤਰ੍ਹਾਂ ਹੀ ਕਰਦੇ ਆਉਣਾ ਬਸ ਪਹਾੜਾ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਇੱਕ ਤਿਆਂ ਤਿਆਂ, ਤਿੰਨ ਤੇ ਛੇ, ਨੱਠੇ ਹੀ ਆਉਣਾ।
ਹਾਂ ਹਾਂ। ਹੂੰ ਹੂੰ ਹੂੰ। ਹੂੰ ਹੂੰ।
ਤੇ ਬਸ ਆਉਂਦੇ ਆਉਂਦੇ ਘਰ ਜਿੰਨਾ ਕੁ ਕਦੀ ਉਹਨਾਂ ਨੇ ਵੀਹ ਤੱਕ ਦੇ ਦੇਣੇ ਪਹਾੜੇ ਦੋਹਰੇ ਕਾਰੇ, ਕਦੀ ਉਹਨਾਂ ਨੇ ਦਸ ਤੱਕ ਦੇ ਦੇਣੇ।
ਹੂੰ ਹੂੰ।
ਉਹ ਉਹਨਾਂ ਨੇ ਆਖਣਾ ਵੀ ਚੱਲ ਹੁਣ ਜਾਂਦਿਆਂ ਜਾਂਦੇ ਆਖਣਾ ਵੀ ਹੁਣ ਯਾਦ ਕਰ ਲਓ ਤੁਸੀਂ।
ਹੂੰ
ਤੇ ਇੱਕ ਵੀਹ ਤੱਕ ਮਿਲੇ ਪਹਾੜੇ ਤੇ ਅਸੀਂ ਤੇ ਉਦੋਂ ਬੈਠੇ ਹਾਂ, ਆਉਂਦੇ ਹੁੰਦੇ ਨੇ ਕਰ ਲਏ। ਮੇਰਾ ਵੀਰ ਛੋਟਾ ਸੀ, ਉਹ ਰਾਤ ਪਹਾੜੇ ਯਾਦ ਕਰੇ ਸੁੱਤਾ ਪਿਆ।
ਹੂੰ।
ਅਸੀਂ ਆਖਿਆ ਵੀ ਇਹ ਕੀ ਕਰਨ ਡਿਆ? ਆਂਦਾ ਮੈਂ ਪਹਾੜੇ ਯਾਦ ਕਰਨ ਡਿਆ।
ਅੱਛਾ।
ਵੀ ਉਹਨੇ ਫਿਰ ਰਾਤ ਉਹਨੇ ਵੀ ਕਰ ਲਏ ਯਾਦ ਪਹਾੜੇ।
ਹੂੰ
ਤੇ ਉਹ ਖੇਡਣ ਨੂੰ ਵੀ ਲਾਉਣਾ ਸੀ ਟਾਈਮ, ਘੜੀ ਖੇਡਣਾ ਵੀ ਸੀ।
ਹੂੰ ਹੂੰ
ਤੇ ਉਹ ਜਦੋਂ ਫਿਰ ਆਪਾਂ ਖੇਡਣਾ ਤੇ ਜਿਵੇਂ ਭਰਜਾਈਆਂ ਹੁੰਦੀਆਂ ਸਾਡੀਆਂ, ਚਾਚੀਆਂ ਤਾਈਆਂ, ਤੇ ਉਹ ਵੀ ਲੁਕਣ ਮਚਾਈ ਰਾਤ ਨੂੰ ਫਿਰ ਨਾਲ ਖੇਡਣ ਡੈ ਪੈਂਦੀਆਂ ਹੁੰਦੀਆਂ ਸੀ।
ਹੂੰ।
ਵੀ ਆਖਣਾ ਵੀ ਚਲੋ ਅਸੀਂ ਵੀ ਘੜੀ ਭੱਜ ਨੱਸ ਲੈਂਦੇ ਹਾਂ ਨਾਲ ਕੁੜੀਆਂ ਦੇ।
ਅੱਛਾ। ਹੂੰ ਹੂੰ।
ਕੁੜੀਆਂ ਅਸੀਂ ਹੈਗੀਆਂ ਸਾਂ ਚਾਏ ਚਾਚੇ ਦੀਆਂ ਸਾਰੀਆਂ ਸੋਲਾਂ ਕੁੜੀਆਂ ਤੇ ਦਸ ਭਰਾ ਸੀ ਸਾਡੇ ਤਾਏ ਚਾਚੇ ਦੇ, ਸਾਰੇ ਰਲ ਮਿਲ ਕੇ ਇੰਨੇ ਜੀਅ ਸਾਂ ਅਸੀਂ ਘਰ ਦੇ ਇੱਕ ਘਰ ਵਿੱਚ ਹੀ।
ਅੱਛਾ। ਹੂੰ ਹੂੰ।
ਤੇ ਜੇ ਆਪਾਂ ਦੂਜੇ ਦਾਦੇ ਦੇ ਪਾਉਂਦੇ ਹੋਰ ਦੋਵਾਂ ਭਰਾਵਾਂ ਦੇ, ਫਿਰ ਤੇ ਬਹੁਤ ਜ਼ਿਆਦਾ ਸੀ, ਤੀਹ ਪੈਂਤੀ ਜਣੇ ਨਿਆਣੇ।
ਅੱਛਾ। ਹੂੰ।
ਤੇ ਇਸ ਤਰ੍ਹਾਂ ਵੀ ਬੜਾ ਵਧੀਆ ਟਾਈਮ ਲੰਘਦਾ ਸੀ। ਤੇ ਖੇਡਣ ਵਾਲੀਆਂ ਤਾਂ ਉਹ ਤਾਂ ਖੇਡਾਂ ਹੀ ਨਹੀਂ ਹੁਣ ਹੈਗੀਆਂ।
ਤੇ ਮਾਸਟਰ ਕੁੱਟਦੇ ਹੁੰਦੇ ਕਿ ਨਹੀਂ?
ਕੁੱਟ ਲੈਂਦੇ ਹੁੰਦੇ, ਕੁੱਟਦੇ ਹੁੰਦੇ ਮਾਸਟਰ। ਇੱਕ ਵਾਰ ਮੈਨੂੰ ਨਾ ਕਹਿੰਦਾ ਵੀ ਇੱਕ ਮੈਂ ਪਹਾੜਿਆਂ ਵਿੱਚੋਂ ਪਤਾ ਨਹੀਂ ਸੁਣਾਇਆ ਤੇ ਮੈਂ ਠੀਕ ਆ ਗਈ ਤੇ ਮੁੰਡਿਆਂ ਨਿੱਕ ਛੋਟੇ ਲੈਣ ਲੱਗੀ ਤੇ ਕਹਿੰਦਾ ਵੀ ਕੁੜੀਏ ਉਰਾਂ ਇਹਨਾਂ ਦੇ ਕੰਨ ਨੱਕ ਫੜ ਚਪੇੜ ਮਾਰ। ਉਹ ਮੈਂ ਜਦੋਂ ਮਾਰੀ ਚਪੇੜ ਤੇ ਅੱਗੇ ਮੇਰਾ ਵੀਰ ਆ ਗਿਆ, ਉਹਨੂੰ ਮੈਂ ਪੋਲੀ ਜਿਹੀ ਮਾਰਤੀ। ਮੁੜ ਕੇ ਕਹਿੰਦਾ ਮੇਰੀ ਗੱਲ ਸੁਣ। ਫੇਰ ਕਹਿੰਦਾ ਮਾਰ ਕੇ ਚਪੇੜ ਮੇਰੀ ਗੱਲ੍ਹ ਲਾਲ ਕਰਤੀ।
ਹੂੰ।
ਕਹਿੰਦਾ ਇਸ ਤਰ੍ਹਾਂ ਮਾਰ।
ਅੱਛਾ।
ਅੱਗੇ ਮੁੰਡਾ ਇੱਕ ਹੋਰ ਆ ਗਿਆ, ਉਹਦੇ ਮੈਂ ਜਦੋਂ ਨਾ ਚਪੇੜ ਮਾਰੀ ਤੇ ਉਹ ਜਿਹੜਾ ਉਹ ਮੇਰੀ ਉਹ ਵੀ ਵਿਚਾਰਾ ਹੁਣ ਮੇਰੀ ਉਮਰ ਦਾ ਹੀ ਹੋ ਗਿਆ।
ਹੂੰ
ਉਹ ਨਾ ਮੈਨੂੰ ਨਾ ਬਾਬੇ ਬੁੱਢੇ ਮਿਲਦਾ ਜਦੋਂ ਮੈਂ ਜਾਂਦੀ, ਜੇ ਪਿੰਡ ਮਿਲੇ, ਮੈਂ ਉਹਨੂੰ ਨਾ ਉਦੋਂ ਹੀ ਸੌ ਰੁਪਇਆ ਦੇ ਕੇ ਆਉਂਦੀ ਹਾਂ।
ਹੂੰ
ਮੈਨੂੰ ਉਹ ਹਿੱਕ 'ਚ ਮੇਰੀ ਨਾ ਰੜਕ ਜਿਹੀ ਪੈਂਦੀ ਵੀ ਮੈਂ ਇਹਨੂੰ ਨਾ ਕਾਹਨੂੰ ਚਪੇੜ ਮਾਰੀ।
ਹੂੰ
ਬਾਬੇ ਬੁੱਢੇ ਗੁਰਦੁਆਰੇ ਮਿਲੇ ਮਿਲੇ ਉਹ ਸੇਵਾ ਕਰਨ ਵੀ ਗੁਰਦੁਆਰੇ ਦਾ। ਮੈਂ ਉਹਨੂੰ ਚੇਚਾ ਸੌ ਰੁਪਇਆ ਦਊਂਗੀ, ਜੇ ਮੈਨੂੰ ਪਿੰਡ ਗਲੀ 'ਚ ਮਿਲੇ ਮੈਂ ਉੱਥੇ ਉਹਨੂੰ ਦਊਂਗੀ। ਮੈਨੂੰ ਉਹ ਜਿਹੜੀ ਯਾਦ ਹੈ ਨਾ ਮੈਨੂੰ ਭੁੱਲਦੀ ਨਹੀਂ ਹੈਗੀ ਵੀ ਮੇਰਾ ਜੀਅ ਨਹੀਂ ਕਰਦਾ ਕਿਸੇ ਨੂੰ ਮਾਰਨ ਨੂੰ ਵੀ ਭਾਵੇਂ ਵੀ ਚਲੋ ਸਾਰੇ ਨੇ ਪੜ੍ਹ ਹੀ ਲੈਣਾ ਸੀ ਤੇ ਪਰ ਟੀਚਰਾਂ ਦੀ ਮੰਨਣੀ ਪੈਣੀ ਸੀ।
ਹੂੰ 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 ਹੂੰ।
ਤੇ ਮੁੜ ਕੇ ਅੱਡੀ ਖੇਡਣਾ ਇਸ ਤਰ੍ਹਾਂ ਵੀ ਜਦੋਂ ਰੋੜੇ ਹੁੰਦੇ ਸੀ ਨਾ, ਰੋੜੇ ਖੇਡਣੇ ਤੇ ਫਿਰ ਆਖਣਾ ਵੀ ਇਸ ਤਰ੍ਹਾਂ ਰੱਖਣਾ ਪੈਰਾਂ ਤੇ ਪੈਰ ਰੱਖ ਕੇ ਤੇ ਆਖਣਾ ਛੜੱਪਾ ਮਾਰੋ, ਭੱਜ ਕੇ ਆਣ ਕੇ ਉੱਤੋਂ ਦੀ ਛਾਲ ਮਾਰਨੀ, ਉੱਤੋਂ ਦੀ ਛਾਲ ਮਾਰਨੀ, ਉਹਦੇ ਉੱਤੇ ਫੇਰ ਮੁੱਕੀਆਂ ਰੱਖ ਕੇ ਤੇ ਫੇਰ ਮੁੱਕੇ ਤੇ ਉਹ ਫੇਰ ਮਾਰੇ, ਫਿਰ ਫੇਰ ਪੈਰ ਤੇ ਪੈਰ, ਫਿਰ ਗਿੱਠਾਂ ਰੱਖ ਦੇਣੀਆਂ, ਗਿੱਠਾਂ, ਫਿਰ ਫਿਰ ਭੱਜੇ ਭੱਜੇ ਉੱਤੋਂ ਦੀ ਛਾਲ ਮਾਰਨੀ, ਫਿਰ ਲੱਤਾਂ ਦੂਰ ਤੱਕ ਕਰ ਲੈਣੀਆਂ, ਹੁਣ ਮਾਰੋ ਛਾਲ, ਫਿਰ ਭੱਜਿਆ ਭੱਜਿਆ ਆਉਣਾ, ਫਿਰ ਛੜੱਪਾ ਜਿਹਾ ਐਂ ਕਰਕੇ ਛੜੱਪਾ ਜਿਹਾ ਮਾਰਨਾ ਦੂਰੋਂ ਆਣ ਕੇ ਨਾ, ਜਿਸ ਤਰ੍ਹਾਂ ਬੰਦੇ ਛਾਲ ਨਹੀਂ ਮਾਰਦੇ।
ਹੂੰ। ਹਾਂ ਹਾਂ ਹਾਂ। ਹਾਂ। ਹੂੰ। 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 ਹੂੰ।
ਤੇ ਜੇ ਫਿਰ ਇਹ ਇਹ ਫਰਕ ਨਹੀਂ ਸੀ ਕੋਈ ਮੁੰਡੇ ਕੁੜੀਆਂ ਦਾ ਹੁੰਦਾ। ਫਿਰ ਜੇ ਪੈਲੀ ਜਦੋਂ ਪੈਲੀ ਵਗ ਜਾਂਦੀ ਸੀ ਨਾ, ਮੈਂ ਉਹ ਵੀ ਗੱਲ ਦੱਸ ਦਿੰਦੀ, ਆਖਣਾ ਚਲੋ ਛਾਲਾਂ ਮਾਰਨ ਚੱਲੀਏ, ਅਸੀਂ ਸਾਰੇ ਭੈਣ ਭਰਾ ਛਾਲਾਂ ਮਾਰਨ ਲੱਗ ਪੈਣੀਆਂ।
ਹੂੰ। ਹੂੰ। ਹੂੰ।
ਕਦੀ ਜੋ ਮੈਂ ਠੱਠੇ ਹੋਣਾ ਨੱਠੇ ਆਉਣਾ ਤੇ ਛਾਲ ਉਹ ਮਾਰਨੀ। ਵੀ ਬਾਕੀ ਜਿਹੜੇ ਹੁਣ ਫੋਨ ਹੈ ਨਹੀਂ ਸੀ ਕੋਈ, ਹੈ ਨਹੀਂ, ਸਾਰੇ ਰਲ ਮਿਲ ਕੇ ਖੇਡਣ ਵਾਲੀਆਂ ਗੱਲਾਂ ਸੀ।
ਹੂੰ। ਹਾਂ।
ਹੁਣ ਤੇ ਨਿਆਣੇ ਫੋਨ ਲੈ ਲੈਂਦੇ ਤੇ ਵੇਂਹਦੇ ਟੈਲੀਵਿਜ਼ਨ ਵੇਂਹਦੇ। ਉਦੋਂ ਉਦੋਂ ਟੈਲੀਵਿਜ਼ਨ ਇਹੋ ਹੀ ਸੀ ਖੇਡਣ ਵਾਲਾ ਹੀ।
ਹੂੰ।
ਰੋੜੇ ਰੱਖ ਲੈਣੇ, ਠੀਕਰੇ ਰੱਖ ਲੈਣੀਆਂ ਤੇ ਉਹਨੂੰ ਖਿੱਦੋ ਮਾਰਨਾ, ਉਹ ਜਦੋਂ ਟੱਠ ਜਾਣੀਆਂ ਤੇ ਦੂਜਿਆਂ ਨੇ ਮਗਰ ਭੱਜਣਾ ਤੇ ਉਹ ਫਿਰ ਮਗਰ ਉਹਨੇ ਉਹਨੇ ਦੂਜੇ ਨਾਲ ਕੇ ਫਿਰ ਇਕੱਠੀਆਂ ਕਰ ਲੈਣੀਆਂ।
ਹੂੰ। ਅੱਛਾ। ਹੂੰ।
ਤੇ ਜਾਂ ਜਿਹੜੇ ਇੱਕ ਹੋਰ ਖੇਡਦੇ ਬਹਿ ਜਾਣਾ ਕੋਟਲਾ ਛਪਾਕੀ, ਚੁਫੇਰੇ ਚੁਫੇਰੇ ਬਹਿ ਜਾਣਾ ਤੇ ਇੱਕ ਪਿੱਛੇ ਰੱਖਦੇ ਚੁੰਨੀ ਨੂੰ ਵੱਟ ਚੜਾ ਕੇ ਤੇ ਆਖਣਾ ਕੋਟਲਾ ਛਪਾਕੀ ਜੇ ਮੇਰਾ ਹੱਥ ਜਦੋਂ ਜਿਹਦੇ ਪਿੱਛੇ ਹੋਣਾ ਉਹ ਚੁੱਕਣਾ ਤੇ ਦੂਜੇ ਫਿਰ ਦੂਜੇ ਨੇ ਉਹਨੂੰ ਭੱਜ ਕੇ ਕੁੱਟਣ ਡੈ ਪੈਣਾ।
ਹੂੰ। ਹਾਂ।
ਪੰਜ ਛੇ ਖੇਡਾਂ ਬੜੀਆਂ ਹੁੰਦੀਆਂ ਇਹੋ ਜਿਹੀਆਂ ਹੁੰਦੀਆਂ ਜਿਹਨੇ ਖੇਡ ਖੇਡ ਕੇ ਤੇ ਅਸੀਂ ਆਪਣਾ ਟਾਈਮ ਪਾਸ ਕਰ ਲੈਂਦੇ ਹਾਂ। ਕਈ ਵਾਰ ਬਾਰਾਂ ਵੱਜ ਜਾਂਦੇ ਰਾਤ ਦੇ, ਤੇ ਪਰ ਉੱਠ ਬੱਚੇ ਫਿਰ ਸਵੇਰੇ ਉੱਠ ਖਲੋਂਦੇ, ਆਪਣੇ ਟਾਈਮ ਨਾਲ ਉੱਠ ਖਲੋਂਦੇ ਸੀ, ਤੰਗ ਨਹੀਂ ਕਰਦੇ ਵੀ ਜਾਂ ਸੌਣ ਨੂੰ ਨੀਂਦ ਆਈ ਹੈ, ਅਸੀਂ ਥੱਕ ਗਏ, ਨਹੀਂ।
ਹਾਂ। ਅੱਛਾ। ਹਾਂ। ਹਾਂ।
ਸਕੂਲ ਟਾਈਮ ਨਾਲ ਫਿਰ ਨੱਠ ਜਾਂਦੇ ਹੁੰਦੇ ਸੀ, ਨੱਠੇ ਹੀ ਚੱਲ ਨੱਠੇ ਹੀ ਆ ਜਾਣਾ।
ਅੱਛਾ।
ਪਿੰਡਾਂ 'ਚ ਸਕੂਲ 'ਚ ਕਿਹੜਾ ਕਿਤੇ ਬਾਹਰ ਲਾਂਭੇ ਜਾਣਾ ਸੀ।
ਹੂੰ।
ਤੇ ਇਹੋ ਜਿਹੀਆਂ ਦੇ ਪੁੱਤ ਖੇਡਾਂ ਸੀ, ਤੇ ਪਰ ਹੁਣ ਉਹ ਖੇਡਾਂ ਵਧੀਆ ਸੀ। ਹੁਣ ਉਹ ਖੇਡਾਂ ਜਿਹੜੀਆਂ ਵਾ ਮੈਂ ਦੱਸਦੀ ਅਸੀਂ ਬੱਚਿਆਂ ਨੂੰ, ਪਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਹੈਗੀ।
ਹੂੰ।
ਤੇ ਇਹੋ ਜਿਹੀਆਂ ਪੁੱਤ ਖੇਡਾਂ ਸੀ ਮੇਰੀਆਂ, ਸਾਡੀਆਂ ਨਿਆਣੇ ਬੱਚਿਆਂ ਦੀਆਂ ਖੇਡਾਂ ਆ ਸੀ।
ਹੂੰ।
ਦੀਨਾ ਨਗਰ ਮੇਰੀਆਂ ਇਹੋ ਸੀ, ਉਹਨਾਂ ਨੂੰ ਜਦੋਂ ਮੈਂ ਜਾਂਦੀ ਸਾਂ ਉੱਥੇ ਉੱਥੇ ਮੇਰੇ ਨਿਆਣਿਆਂ ਨਾਲ ਇਹੋ ਹੀ ਖੇਡਾਂ ਹੁੰਦੀਆਂ ਸੀ। ਵੀ ਕਦੀ ਕਿਸੇ ਨਾਲ ਰੋੜੇ ਖੇਡਣ ਡੈ ਪਓ, ਕਦੀ ਠੀਕਰੀਆਂ ਖੇਡਣ ਡੈ ਪਓ, ਕਦੀ ਬਸ ਲੁਕਣ ਮਚਾਈ ਕੁੜੀਆਂ ਨਾਲ ਨਿਆਣਿਆਂ ਖੇਡਣ ਡੈ ਪੈਣਾ ਕਦੀ।
ਹੂੰ।
ਆਹ ਆਹ ਮੇਰੀਆਂ ਖੇਡਾਂ ਸੀ ਬਚਪਨ ਦੀਆਂ।
ਅੱਛਾ, ਤੇ ਫਿਰ ਫਿਰ ਬਾਅਦ ਚੋਂ ਜਦੋਂ ਫਿਰ ਵਿਆਹ ਵਿਆਹ ਹੋਇਆ ਤੇ ਉਸ ਤੋਂ ਬਾਅਦ ਫਿਰ ਕਿਸ ਤਰ੍ਹਾਂ, ਉਦੋਂ ਫਿਰ ਸਾਰਾ ਦਿਨ ਕੀ ਕਰਨਾ?
ਠੀਕ ਹੈ। ਵਿਆਹ ਜਦੋਂ ਫਿਰ ਵਿਆਹ ਹੋ ਗਿਆ, ਫਿਰ ਫਿਰ ਵਿਆਹ ਤੇ ਫਿਰ ਪੁੱਤ ਸਮਾਂ ਹੀ ਬਦਲ ਜਾਂਦਾ ਨਾ।
ਹੂੰ।
ਫਿਰ ਪਿਛਲਾ ਪੇਕਿਆਂ ਦਾ ਸਭ ਕੁਝ ਛੱਡਣਾ ਪੈਂਦਾ, ਫਿਰ ਅਗਲੇ ਘਰ ਦਾ ਸਾਰਾ ਵਰਤ ਵਰਤਾਅ ਵੇਖਣਾ ਪੈਂਦਾ।
ਹੂੰ।
ਉਹ ਫਿਰ ਮੈਂ ਵੇਂਹਦੀ ਰਹੀ ਵੀ ਬਾਪੂ ਜੀ ਮੇਰੇ ਪਤਲੀ ਰੋਟੀ ਖਾਂਦੇ ਆ ਕਿ ਮੋਟੀ ਰੋਟੀ ਖਾਂਦੇ ਕਿ ਕਿੱਦਾਂ ਦੀ ਰੋਟੀ ਖਾਂਦੇ ਆ, ਕਿਸ ਤਰ੍ਹਾਂ ਰੋਟੀ ਫੜਾਉਂਦੀਆਂ ਵਾ।
ਹੂੰ। ਹੂੰ। ਹੂੰ।
ਮਹੀਨਾ ਮਹੀਨਾ ਤੇ ਕੰਮ ਤੇ ਨਹੀਂ ਸੀ ਲਾਉਂਦੀਆਂ, ਦੋ ਦੋ ਮਹੀਨੇ ਮੰਜੀ 'ਤੇ ਬਿਠਾ ਛੱਡਦੀਆਂ ਹੁੰਦੀਆਂ ਸੀ।
ਹੂੰ। ਅੱਛਾ।
ਵਹੁਟੀ ਨੂੰ ਮੈਂ ਅੱਗੇ ਵੀ ਦੱਸਿਆ, ਮੰਜੀ 'ਤੇ ਬਿਠਾ ਛੱਡਣਾ ਤੇ ਮਹੀਨਾ ਮਹੀਨਾ ਦੋ ਦੋ ਮਹੀਨੇ ਕੰਮ 'ਤੇ ਲਾਉਣਾ, ਤੇ ਉਸ ਤਰ੍ਹਾਂ ਤੁਰਿਆ ਫਿਰਦਾ ਵੇਂਹਦੇ ਰਹਿਣਾ ਵੀ ਸਾਡੇ ਘਰ ਦਾ ਵਰਤਾ ਵਰਤੇ ਕੀ ਬਣਾਉਂਦੀਆਂ, ਕਿੱਦਾਂ ਰੋਟੀ ਫੜਾਉਂਦੀਆਂ, ਕਿਸ ਤਰ੍ਹਾਂ ਰਹਿੰਦੀ ਆ, ਕਿੱਦਾਂ, ਇਹ ਸਾਰਾ ਬੈਠਿਆਂ ਵੇਂਹਦੇ ਰਹਿਣਾ।
ਹੂੰ। ਹੂੰ। ਹੂੰ।
ਬਗਾ ਜਦੋਂ ਦੂਜੇ ਘਰ 'ਚ ਰਲਣਾ ਹੁੰਦਾ, ਬੜੇ ਪੇਕਿਆਂ ਦੇ ਜਿਹੜੀ ਉਹ ਤੇ ਬੜੇ ਲਾਡਾਂ ਦਾ ਕੰਮ ਹੁੰਦਾ ਨਾ, ਤੇ ਸਹੁਰਿਆਂ ਦੇ ਘਰ ਹੈਗਾ ਬਹੁਤ ਫਰਕ ਪੈ ਜਾਂਦਾ।
ਹੂੰ।
ਤੇ ਉਹ ਜਿਹੜਾ ਸਮਾਂ ਪਿਛਲਾ ਹੁੰਦਾ, ਉਹ ਫਿਰ ਛੱਡਣਾ ਪੈਂਦਾ।
ਹੂੰ। ਹੂੰ।
ਅਗਲਾ ਅਗਲਾ ਸਮਾਂ ਫਿਰ ਕ- ਸਹੁਰਿਆਂ ਦਾ ਫੜਨਾ ਪੈਂਦਾ।
ਹੂੰ।
ਉਹ ਵੇਂਹਦੀ ਰਹੀ। ਜਦੋਂ ਫਿਰ ਮੁੜ ਕੇ ਮੈਂ ਕਦੀ ਆਪਣੀ ਸੱਸ ਨੂੰ ਪੁੱਛਣਾ ਵੀ ਬੀਬੀ, ਇਹ ਬਾਪੂ ਜੀ ਪਤਲੀ ਰੋਟੀ ਖਾਂਦੇ ਕਿ ਜਾਂ ਕਿੱਦਾਂ ਰੋਟੀ ਖਾਂਦੇ ਆ?
ਹੂੰ।
ਤੇ ਉਹਨੇ ਆਖਣਾ ਵੀ ਧੀਏ, ਜਿੱਦਾਂ ਦੀ ਤੁਸੀਂ ਫੜਾ ਦੋਗੇ ਉਸ ਤਰ੍ਹਾਂ ਦੀ ਉਹਨੇ ਖਾ ਲੈਣੀ।
ਹੂੰ।
ਉਹ ਕੁਛ ਉਹ ਨਹੀਂ ਆਂਦੇ ਵੀ ਆਹ ਖਾਣਾ ਤੇ ਆਹ ਨਹੀਂ ਖਾਣਾ, ਜਿਹੋ ਜਿਹੀ ਤੁਸੀਂ ਬਣਾ ਦੋਗੇ ਉਹੋ ਜਿਹੀ ਖਾਂਦੇ। ਜਿਹੜੇ ਮੇਰੇ ਬਾਪੂ ਜੀ ਸੀ ਨਾ, ਉਹ ਬਹੁਤ ਬਹੁਤ ਹੀ ਚੰਗੇ, ਜ਼ਿਆਦਾ ਹੀ ਚੰਗੇ, ਦੁਨੀਆ ਨਾਲੋਂ ਚੰਗੇ ਸੀ। ਵੀ ਇੰਨਾ ਪਿਆਰ ਕਰਦੇ ਸੀ ਨਾ, ਬਹੁਤ ਜ਼ਿਆਦਾ। ਤੇ ਰੋਟੀ ਰਾਟੀ ਸਹਿ ਸਵਾਰ ਬਣਾ ਕੇ ਫੜਾਉਣੀ ਸਾਰੇ ਟੱਬਰ ਨੂੰ। ਫਿਰ ਮੈਂ ਪਹਿਲਾਂ ਸਵੇਰੇ ਉੱਠਣਾ, ਬਾਪੂ ਜੀ ਨੂੰ ਮੱਥਾ ਟੇਕਣਾ, ਬੀਬੀ ਨੂੰ ਮੱਥਾ ਟੇਕਣਾ, ਫਿਰ ਤੁਹਾਡੇ ਭਾਪੇ ਨੂੰ ਮੱਥਾ ਟੇਕਣਾ।
ਹੂੰ। ਹੂੰ। ਹੂੰ।
ਤੇ ਉਹ ਮੁੜ ਕੇ ਉਦੋਂ ਆਦਮੀ ਨੂੰ ਮੱਥਾ ਟੇਕਦੀਆਂ ਸੀ ਨਾ ਜਨਾਨੀਆਂ।
ਅੱਛਾ।
ਤੇ ਇਹਨਾਂ ਨੇ ਮੁੜ ਕੇ ਆਖਣਾ, ਨਹੀਂ ਤੂੰ ਮੈਨੂੰ ਨਾ ਮੱਥਾ ਟੇਕਿਆ ਕਰ। ਤੇ ਹੁਣ ਮੇਰੀ ਆਦਤ ਸੀ ਬਣੀ ਵੀ ਸਾਡੇ ਜਿਸ ਤਰ੍ਹਾਂ ਮਾਪਿਆਂ ਨੂੰ ਵੇਖਦੇ ਸੀ, ਮਾ- ਮਾਵਾਂ ਟੇਕਦੀਆਂ ਤੇ ਉਹ ਆਦਤ ਪਈ ਸੀ। ਤੇ ਉਹ ਮੈਂ ਵਾਹਵਾ ਚਿਰ ਟੇਕਦੀ ਰਹੀ ਮੱਥਾ, ਪਰ ਫਿਰ ਇਹਨਾਂ ਨੇ ਮੈਨੂੰ ਮੱਥਾ ਟੇਕਣੋਂ ਹਟਾ ਤਾ। ਫਿਰ ਬਾਪੂ ਜੀ ਨੂੰ ਟੇਕਣਾ, ਬੀਬੀ ਨੂੰ ਟੇਕਣਾ, ਜਠਾਣੀ ਨੂੰ ਟੇਕਣਾ, ਜੇਠ ਨੂੰ ਟੇਕਣਾ, ਹੋਰ ਜਿੰਨੇ ਜਿਹੜਾ ਵੀ ਬਾਹਰੋਂ ਆਇਆ, ਵੱਡਾ ਆਇਆ ਵਾ, ਸਾਰਿਆਂ ਮੱਥਾ ਟੇਕਣਾ, ਨਨਾਣ ਨੂੰ ਟੇਕਣਾ।
ਮੱਥਾ ਟੇਕ ਮੀਨਸ ਹੱਥ ਪੈਰਾਂ ਨੂੰ ਹੱਥ ਲਾਉਂਦੇ ਸੀ?
ਹਾਂ, ਪੈਰਾਂ ਨੂੰ ਹੱਥ ਲਾ ਕੇ ਤੇ ਉਹਨੇ ਫਿਰ ਸੀਸ ਦੇਣੀ।
ਅੱਛਾ ਅੱਛਾ।
ਉਹਨੇ ਆਖਣਾ ਭਲਾ ਹੋਵੇ, ਰਾਜੀ ਰਹੋ, ਰੱਬ ਭਾਗ ਲਾਵੇ ਤੈਨੂੰ।
ਅੱਛਾ।
ਉਹਨੇ ਫਿਰ ਗਾੜੀ ਸੀਸਾਂ ਦੇਣੀਆਂ।
ਹੂੰ।
ਜਿਹੜਾ ਵੱਡਾ ਜਿਹੜਾ ਵੀ ਵੱਡਾ ਗਿਆ, ਕੋਈ ਨਨਾਣ ਆ ਗਈ ਆ, ਕੋਈ ਚਾਚਾ ਤਾਇਆ ਆ ਗਿਆ, ਜਿਹੜਾ ਵੀ ਵੱਡਾ ਹੈ ਨਾ, ਉਹਨੂੰ ਮੱਥਾ ਜ਼ਰੂਰ ਟੇਕਣਾ ਸੀ। ਹੁਣ ਉਹਨਾਂ ਦੇ ਫੁੱਫੜ ਆਉਂਦੇ ਆ, ਅਜੇ ਵੀ ਮੱਥਾ ਉਹਨਾਂ ਨੂੰ ਟੇਕਦੀ ਆ।
ਅੱਛਾ।
ਹਾਂ, ਮੱਥਾ ਆਦਤ ਜੀ ਪਈ ਹੈ ਨਾ ਮੱਥਾ ਟੇਕਣ ਦੀ।
ਹੂੰ।
ਤੇ ਉਹ ਜ਼ਰੂਰ ਮੱਥਾ ਟੇਕਣਾ ਘਰ ਵਿੱਚ ਜੇ ਕੋਈ ਵੱਡੀ ਆਈ ਸਾਰਿਆਂ ਨੂੰ ਵੀ ਪਹਿਲਾਂ ਸਾਰੇ ਕੰਮ ਛੱਡ ਕੇ ਪਹਿਲਾਂ ਮੱਥਾ ਟੇਕਣਾ ਵਾ ਤੇ ਫੇਰ ਕੰਮ ਹੋਰ ਕੋਈ ਕਰਨਾ ਵਾ।
ਹੂੰ। ਅੱਛਾ।
ਤੇ ਉਹ ਸਹੁਰੇ ਦੇ ਘਰ ਫਿਰ ਇਹੋ ਜਿਹੀ ਅਦਲਾ ਬਦਲੀ, ਜਦੋਂ ਪੇ ਪਿਛਲਾ ਪੇਕਿਆਂ ਦਾ ਹੋਰ ਹਿਸਾਬ ਸੀ, ਇੱਥੋਂ ਦਾ ਫਿਰ ਇੱਥੇ ਮੁੜ ਕੇ ਫਿਰ ਇਹੋ ਚੀਜ਼ਾਂ ਗਾੜੀ ਫੇਰ ਛੋਹ ਲਈਆਂ ਆਣ ਕੇ ਵੀ ਜਿਹੜੀ ਕੋਈ ਨਹੀਂ ਸੀ ਹੁੰਦੀ।
ਹੂੰ।
ਜੇ ਕੋਈ ਪੱਖੀਆਂ ਥੋੜ੍ਹੀਆਂ ਉਹ ਛੋਹ ਲਈਆਂ, ਜੇ ਸਵੈਟਰ ਸੀ ਉਹ ਉਹ ਛੋਹ ਸ਼ੁਰੂ ਕਰ ਲਏ, ਜੇ ਸਿਰਹਾਣੇ ਕੱਢਣ ਵਾਲੇ ਤੇ ਸਿਰਹਾਣੇ ਸ਼ੁਰੂ ਕਰ ਲਏ, ਜੇ ਕੋਈ ਮਸ਼ੀਨ ਦਾ ਕੰਮ ਕਰਨ ਵਾਲਾ ਤੇ ਉਹ ਮਸ਼ੀਨ ਦੇ ਨਾਲ ਕਰਨ ਲੱਗ ਪੈਣਾ।
ਹੂੰ। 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 ਹੂੰ।
ਵੀ ਸਵੇਰੇ ਸ ਰੋਟੀ ਪਕਾਉਣੀ, ਦੁਪਹਿਰੇ ਪਕਾਉਣੀ, ਸ਼ਾਮ ਨੂੰ ਫੇਰ ਪਕਾਉਣੀ।
ਹੂੰ। ਹੂੰ।
ਤੇ ਜਦੋਂ ਵਿੱਚੋਂ ਟਾਈਮ ਲੱਗ ਜਾਣਾ ਫਿਰ ਦੂਜਾ ਕੰਮ ਜ਼ਰੂਰ ਕਰਨਾ, ਮੰਜੀਆਂ ਉਣਨੀਆਂ।
ਅੱਛਾ।
ਹਾਂ, ਮੰਜੀਆਂ ਉਣਨੀਆਂ, ਮੰਜੀਆਂ ਕਰ ਮੈਂ ਦਸ ਮੰਜੀਆਂ ਮੈਂ ਇਕੱਲੀ ਨੇ ਉਣੀਆਂ ਸੀ। ਜਦੋਂ ਕੋਈ ਟਾਈਮ ਲੱਗਣਾ ਉਦੋਂ ਮੈਂ ਦੋ ਸੰਘੇ ਭੰਨ ਲੈਣੇ, ਤਿੰਨ ਸੰਘੇ ਭੰਨ ਲੈਣੇ।
ਹੂੰ।
ਤੇ ਜਦੋਂ ਫਿਰ ਘਰ ਕੋਈ ਆ ਜਾਣਾ, ਕੰਮ ਧੰਦਾ ਵੀ ਕਰਨਾ, ਫਿਰ ਛੱਡ ਦੇਣੀ। ਜਦੋਂ ਫਿਰ ਵੇਹਲ ਲੱਗਣਾ, ਮੈਂ ਫਿਰ ਮੰਜੀ ਦੇ ਦੁਆਲੇ ਹੋ ਜਾਣਾ।
ਅੱਛਾ। ਹੂੰ।
ਤੇ ਦਸ ਮੰਜੀਆਂ ਉਣ ਕੇ ਤੇ ਮੈਂ ਮੰਜੀ 'ਤੇ ਮੰਜੀ, ਮੰਜੀ 'ਤੇ ਮੰਜੀ 'ਤੇ ਰੱਖੀਆਂ ਵਾ, ਨਾਲ ਕੱਪੜੇ ਸੀ ਸੀ ਕੇ। ਇਹੋ ਜਿਹੇ ਵੀ ਵਿਹਲੇ ਬਹੀਦਾ ਨਹੀਂ ਸੀ ਹੁੰਦਾ ਨਾ ਵਿਹਲ ਵੀ ਵਿਹਲੇ ਬਹਿੰਦਾ ਹੁੰਦਾ ਵੀ ਪਤਾ ਨਹੀਂ ਕੀ ਕੁਛ ਵੀ ਕਿਉਂ ਵੀ ਇਹ ਪੋਚੇ ਕੱਚੇ ਥਾਂ ਹੀ ਪੋਚੇ ਫੇਰਨੇ।
ਹੂੰ।
ਕਿੱਡੇ ਕਿੱਡੇ ਵਿਹੜੇ ਹੁੰਦੇ ਸੀ।
ਹੂੰ।
ਪੋਚਾ ਫੇਰਨਾ, ਭਾਂਡੇ ਬੜੇ ਹੁੰਦੇ ਸੀ, ਭਾਂਡੇ ਬੜੇ ਮਾਂਜ ਟੀਂਡਾਂ ਲਾਉਣੀਆਂ, ਬੜਾ ਕੰਮ ਹੁੰਦਾ ਸੀ ਨਿੱਕਾ ਨਿੱਕਾ ਇਹੋ ਜਿਹਾ ਬਹੁਤ ਕੰਮ ਹੁੰਦਾ ਸੀ।
ਹੂੰ।
ਸਾਰਾ ਦਿਨ ਕੰਮ ਹੀ ਕਰਦੇ ਰਹੀਦਾ ਹੁੰਦਾ ਸੀ। ਤੇ ਇਹੋ ਜਿਹੇ ਬਚਪਨ ਦੇ ਕੰਮ ਸੀ ਵੀ ਸਹੁਰਿਆਂ ਦੇ ਘਰ ਵੀ ਤੇ ਪੇਕਿਆਂ ਦੇ ਘਰ ਵੀ।
ਹੂੰ।
ਤੇ ਫਿਰ ਪੇਕਿਆਂ ਦੇ ਪਰ ਹੋਰ ਸੀ ਤੇ ਇੱਥੇ ਸਹੁਰਿਆਂ ਦੇ ਫਿਰ ਹੋਰ ਸੀ। ਫਿਰ ਉਸ ਤਰ੍ਹਾਂ ਦਾ ਫਿਰ ਉਸ ਤਰ੍ਹਾਂ ਦਾ ਸਾਨੂੰ ਕਰਨੇ ਪਏ ਤੇ ਉਸੇ ਵੇਖ ਵੇਖ ਕੇ ਸ਼ੁਰੂ ਹੋ ਗਏ ਕਰਨ।
ਹੂੰ। ਹੂੰ।
ਤੇ
ਠੀਕ ਹੈ, ਓਕੇ।
ਹੋਰ ਕੁਛ ਕੋਈ ਪੁੱਛ ਨਹੀਂ।
ਹੋਰ ਫਿਰ ਅਮ, ਅਮ, ਜਿੱਦਾਂ ਹੁਣ ਘਰ ਦੇ ਕੰਮ ਤੇ ਕਰਦੇ ਸੀ, ਪਰ ਫਿਰ ਬਾਹਰ ਏਦਾਂ ਖੇਤਾਂ 'ਚ ਵੀ ਜਾਂਦੇ ਸੀ ਕਿ ਨਹੀਂ?
ਹਾਂਜੀ, ਖੇਤਾਂ 'ਚ ਜਾਂਦੇ ਸੀ।
ਹਾਂ।
ਖੇਤਾਂ 'ਚ ਰੋਟੀ ਖੜਨੀ। ਪਹਿਲਾਂ ਮੈਂ ਘੱਟ ਰੋਟੀ ਖੜਨੀ, ਭੈਣ ਜੀ ਵੱਡੀ ਰੋਟੀ ਜ਼ਿਆਦਾ ਖੜਦੀ, ਪਰ ਮੰਮੀ ਕਹਿੰਦੇ ਰੋਟੀ ਸਿਰ 'ਤੇ ਤੇ ਇੱਕ ਹੱਥ 'ਚ ਬਾਲਟੀ ਲੱਸੀ ਵਾਲੀ।
ਅੱਛਾ। ਹੂੰ। ਹੂੰ।
ਬਿੰਨੂ ਕਰਕੇ ਰੋਟੀ ਰੱਖਦੇ ਸੀ, ਰੋਟੀਆਂ ਉਹਦੇ ਨਾ ਹੱਥ ਨਹੀਂ ਪਾਇਆ ਸੀ। ਬਿੰਨੂ ਕਰਕੇ ਵਿੱਚ ਰੱਖ ਲਏ ਤੇ ਇੱਕ ਹੱਥ 'ਚ ਲੱਸੀ ਵਾਲੀ ਬਾਲਟੀ ਹੋਣੀ, ਇੱਕ ਹੱਥ 'ਚ ਦੂਜੀ ਹੋਣੀ, ਬਾਹਾਂ ਦੋਵਾਂ 'ਚ ਕੁਛ ਨਾ ਫੜਿਆ ਹੁੰਦਾ ਸੀ ਤੇ ਸਿਰ 'ਤੇ ਰੋਟੀਆਂ ਹੁੰਦੀਆਂ ਸੀ।
ਹੂੰ। ਹੂੰ।
ਰੋਟੀਆਂ ਡਿੱਗਦੀਆਂ ਨਹੀਂ ਸੀ ਹੁੰਦੀਆਂ।
ਅੱਛਾ।
ਹਾਂ, ਨਹੀਂ, ਉਹ ਫਿਰ ਬਾਹਰ ਰੋਟੀ ਖੜਨੀ, ਉੱਥੋਂ ਉਹਨਾਂ ਨੇ ਗੰਢੇ ਗੁੰਡੇ ਸਾਰਾ ਕੁਝ, ਮਿਰਚਾਂ ਤੋੜ ਲਏ, ਗੰਢੇ ਪੁੱਟ ਲੈਣੇ ਤੇ ਉੱਥੇ ਰੋਟੀ ਰਾਟੀ ਖੜ ਕੇ ਬਾਹਰ ਪੈਲੀ 'ਚ ਜਦੋਂ ਰੋਟੀ ਖਾਣ ਦਾ ਬੰਬੀ 'ਤੇ ਬੜ ਬਹੁਤ ਹੀ ਸਵਾਦ ਰੋਟੀ ਲੱਗਦੀ ਬੰਬੀ 'ਤੇ ਖਾਣੀ।
ਹੂੰ। ਹੂੰ। ਅੱਛਾ।
ਠੰਡੀ ਛਾਂ ਹੋਣੀ, ਠੰਡਾ ਪਾਣੀ ਹੋਣਾ ਤੇ ਸਾਰਿਆਂ ਜਦੋਂ ਰੋਟੀ ਖਾ ਲੈਣੀ ਤੇ ਮਗਰੋਂ ਜਿਹੜੀ ਫਿਰ ਵੱਧ ਜਾਣੀ, ਫਿਰ ਰੋਟੀ ਦਸ ਬਾਰਾਂ ਖੜੀ ਦੀਆਂ ਸੀ ਵੀ ਲਾਗੇ ਜਿਹੜਾ ਵੀ ਹੁੰਦਾ ਉਹਨੂੰ ਆਵਾਜ਼ ਮਾਰ ਦਿੰਦੇ ਵੀ ਆ ਜਾਓ ਰੋਟੀ ਆਈ, ਆ ਜਾਓ ਰੋਟੀ ਖਾ ਲਓ।
ਹੂੰ। ਹੂੰ। ਅੱਛਾ।
ਡੰਗਰਾਂ ਨੂੰ ਵੀ ਰੋਟੀ ਦੇਣੀ ਹੁੰਦੀ, ਜਿਹੜੇ ਬੋਲਦ ਹਲ ਵਾਹੁੰਦੇ ਸੀ ਉਹਨਾਂ ਨੂੰ ਵੀ ਰੋਟੀ ਦੇਣੀ ਹੁੰਦੀ ਸੀ, ਜਾਂ ਆਟੇ ਦੇ ਪੇੜੇ ਦੇਣੇ ਜਾਂ ਰੋਟੀ ਦੇਣੀ।
ਹੂੰ ਹੂੰ। ਅੱਛਾ।
ਤੇ ਰੋਟੀ ਬਾਹਰ ਖਾਣ ਦਾ ਬੜਾ ਮਜ਼ਾ ਆਉਂਦਾ ਹੁੰਦਾ ਸੀ। ਬਹੁਤ ਰੋਟੀ ਦਾ ਸਵਾਦ ਖੂਹ 'ਤੇ ਖੂਹ ਦੇ ਉੱਤੇ ਬੜੀ ਰੋਟੀ ਸਵਾਦ ਲੱਗਦੀ ਹੁੰਦੀ ਖਾਣ। ਉੱਥੇ ਫਿਰ ਭਾਂਡੇ ਮਾਂਜ ਲੈਣੇ ਆ, ਉੱਥੋਂ ਧੋ ਲੈਣੇ ਆੜ ਦੇ ਉੱਤੋਂ ਪਾਣੀ ਦੇ ਨਾਲ ਤੇ ਇਹ ਭਾਂਡੇ ਲਿਸ਼ਕਾ ਕੇ ਤੇ ਘਰ ਨੂੰ ਲੈ ਆਉਣੇ ਤੇ ਆਣ ਕੇ ਫਿਰ ਫਿਰ ਰੋਟੀ ਵੱਲ ਰੋਟੀ ਵੱਲ ਫੇਰ ਹੋ ਜਾਣਾ।
ਅੱਛਾ। ਹੂੰ। ਹੂੰ। ਠੀਕ।
ਦੁਪਹਿਰ 'ਚ ਸਵੇਰ ਦੀ ਚਾਹ ਨਾਲ ਲੈ ਤੇ ਮੁੜ ਕੇ ਦੁਪਹਿਰ ਦੀ, ਫਿਰ ਸ਼ਾਮ ਦੀ, ਤੇ ਵੀ ਸਾਰਾ ਦਿਨ ਆਰੇ ਲੱਗੇ ਰਹਿਣਾ, ਕਦੇ ਤੰਦੂਰ ਦੀਆਂ, ਕਦੀ ਚੁੱਲ੍ਹੇ ਦੀਆਂ, ਕਦੀ ਇੱਦਾਂ ਕਰਕੇ ਬਹੁਤ ਸਮਾਂ ਜਿਹੜਾ ਚੰਗਾ ਸਮਾਂ, ਵਧੀਆ ਸਮਾਂ ਸੀ, ਬਹੁਤ ਵਧੀਆ ਸਮਾਂ ਸੀ।
ਹੂੰ। ਹੂੰ। ਹੂੰ।
ਉਹ ਪੁੱਤ ਉਹ ਸਮਾਂ ਜੇ ਤੁਸੀਂ ਆਵੇ ਤੁਸੀਂ ਆਖੋ ਵੀ ਇਹ ਸਮਾਂ ਬਹੁਤ ਵਧੀਆ, ਪਰ ਉਹ ਸਮਾਂ ਆਉਣਾ ਨਹੀਂ ਹੈਗਾ ਹੁਣ।
ਹੂੰ।
ਕਿਉਂ ਹੁਣ ਤੇ ਸਮਾਂ ਹੀ ਹੋਰ ਦਾ ਹੋਰ ਹੀ ਆ।
ਹੂੰ।
ਅੱਗੇ ਪਹਿਲਾਂ ਨਾ, ਪਹਿਲਾਂ ਰੇਡੀਓ ਸੀ, ਟੈਲੀਵਿਜ਼ਨ ਆ ਜਾਣਾ, ਟੈਲੀਵਿਜ਼ਨ ਆ ਗਏ, ਵਿੱਚ ਬੰਦੇ ਬੋਲਣ ਵਾਲੇ ਨੇ ਉਹ ਆ ਗਏ। ਹੁਣ ਤੇ ਪੁੱਤ ਸਭ ਗੱਲਾਂ ਹੀ ਨਵੀਆਂ ਨਵੀਆਂ ਤੁਰੀਆਂ ਆਉਂਦੀਆਂ ਤੇ ਜਿਹੜੀਆਂ ਹੁਣ ਕੰਪਿਊਟਰਾਂ 'ਚ ਗੱਲਾਂ ਉਹ ਤਾਂ ਬੰਦੇ ਦੇ ਦਿਮਾਗ 'ਚ ਹੁੰਦੀਆਂ ਸੀ।
ਹੂੰ। ਹੂੰ।
ਤੇ ਆਪਣਾ ਉਹ ਉਹ ਨਹੀਂ ਗੱਲਾਂ, ਜੇ ਤੁਸੀਂ ਉਹ ਗੱਲਾਂ ਤਾਂ ਹੁਣ ਆ ਜਾਣ ਨਾ ਤੇ ਤੁਹਾਡੀਆਂ ਸਿਹਤਾਂ ਦੂਣੀਆਂ ਹੋ ਜਾਣ।
ਹੂੰ।
ਤੇ ਹੁਣ ਤੇ ਕੰਮ ਕਰਕੇ ਤੇ ਫਿਰ ਗੱਲਾਂ ਕਰ ਕਰ ਤੇ ਇੱਦਾਂ ਬਸ ਪਰੇਸ਼ਾਨੀਆਂ 'ਚ ਰਹਿ ਰਹਿ ਕੇ ਸਰੀਰ ਬਹੁਤ ਕੀਤੇ ਆ। ਉਹ ਸਮੇਂ 'ਚ ਕੰਮ ਹੀ ਬਹੁਤ ਤੇ ਹੱਸਣ ਖੇਡਣ ਦਾ ਸਮਾਂ ਸੀ ਤੇ ਸਰੀਰ ਜਿਹੜੇ ਬਹੁਤ ਵਧੀਆ ਰਹਿੰਦੇ ਸੀ।
ਹੂੰ।
ਇਕੱਠੇ ਬਹਿੰਦੇ ਸੀ, ਹੱਸਦੇ ਖੇਡਦੇ, ਪੁਰਾਣੀਆਂ ਗੱਲਾਂ ਕਰਨੀਆਂ, ਉਹਨਾਂ ਹੀ ਪੁਰਾਣੀਆਂ ਗੱਲਾਂ ਕਰਨੀਆਂ, ਪੁਰਾਣੀਆਂ ਗੱਲਾਂ ਸੁਣਨੀਆਂ, ਬਾਤਾਂ ਸੁਣਨੀਆਂ ਦਾਦੀ ਕੋਲੋਂ ਫਿਰ ਅਸੀਂ ਤੇ ਕਹਾਣੀਆਂ ਸੁਣਨੀਆਂ ਪਿਛਲੀਆਂ ਪੁਰਾਣੀਆਂ।
ਹਾਂਜੀ। ਹੂੰ। ਹੂੰ। ਹੂੰ।
ਹੁਣ ਰਾਜਿਆਂ ਦੀ ਤਾਂ ਆਪਾਂ ਕਿਹੜੇ ਅੰਮ੍ਰਿਤਸਰ ਤੋਂ ਨਿੱਕੇ ਨਿੱਕੇ ਜਾਂਦੇ ਸਾਂ, ਉਦੋਂ ਕਹਾ ਸਾਨੂੰ ਸਾਰੀ ਕਹਾਣੀ ਆਉਂਦੀ ਰਜਨੀ ਦੀ।
ਹੂੰ। ਹਾਂ।
ਆਪਾਂ ਛੋਟੇ ਛੋਟੇ ਬਾਤਾਂ ਪਾਉਂਦੇ ਹੁੰਦੇ ਸਾਂ, ਰਾਜੇ ਰਾਣੀ ਦੀਆਂ ਬਾਤਾਂ ਪਾਉਣੀਆਂ, ਸੱਤਾਂ ਰਾਣੀਆਂ ਦੀਆਂ ਪਾਉਣੀਆਂ, ਰਜਨੀ ਦੀ ਪਾਉਣੀ।
ਹਾਂ। ਹੂੰ।
ਹੁਣ ਹੁਣ ਪਤਾ ਲੱਗਾ ਵੀ ਰਜਨੀ ਦਰਬਾਰ ਸਾਹਿਬ 'ਤੇ ਇੱਦਾਂ ਵੀ ਮਹਾਰਾਜ ਨੇ ਉੱਥੇ ਕਿਰਪਾ ਹੋਈ ਆ। ਪਹਿਲਾਂ ਤਾਂ ਪਤਾ ਹੀ ਨਹੀਂ ਹੁੰਦਾ ਸੀ, ਤਾਂ ਪਹਿਲਾਂ ਬਾਤ ਹੀ ਬਣਾਈ ਸੀ।
ਹੂੰ। ਹਾਂਜੀ।
ਹਾਂ, ਬਾਤ ਬਾਤਾਂ ਪਾਉਣੀਆਂ ਸੁਣਾਉਣੀਆਂ, ਚਿੜੀਆਂ ਕਾਵਾਂ ਦੀਆਂ ਪਾਉਣੀਆਂ ਤੇ ਇਹੋ ਜਿਹੀਆਂ ਬਚਪਨ ਦੀਆਂ ਇਹੋ ਜਿਹੀਆਂ ਖੇਡਾਂ ਹੁੰਦੀਆਂ, ਹੋਰ ਹੋਰ ਕੋਈ ਨਹੀਂ, ਕੋਈ ਗੱਲ ਨਹੀਂ, ਨਾ ਕੋਈ ਪਤਾ ਵੀ ਕੋਈ ਓਪਰਾ ਵਾ, ਨਾ ਕੋਈ ਪਤਾ, ਸਾਰੇ ਆਪਣੇ ਹੀ ਸੀ।
ਠੀਕ ਹੈ। ਆਪਣੇ ਹਾਂ।
ਸਾਰੇ ਆਪਣੇ, ਇੱਕੋ ਥਾਂ ਖਾਣਾ, ਇੱਕੋ ਥਾਂ ਬਹਿਣਾ, ਜਿੱਥੇ ਨਹੀਂ ਤੇ ਨਹੀਂ ਤੇ ਇੰਨੇ ਟੱਬਰ ਨੂੰ ਹੈ ਨਾ ਪੰਦਰਾਂ ਸੋਲਾਂ ਜੀਆਂ ਨੂੰ ਰੋਟੀ ਜਿੱਥੇ ਬਹਿ ਗਏ ਉੱਥੇ ਹੀ ਛਕ ਲਈ।
ਹੂੰ, ਠੀਕ ਹੈ।
ਤੇ
ਅੱਛਾ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।